ਅਤੇ ਸਵੇਰੇ 10 ਵਜੇ ਰੋਬਰੀ ਦਾ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀ ਉਸ ਇਨਸੀਡੈਂਟ ਦੇ ਸਬੰਧ ਵਿੱਚ ਖਾੜਾ ਪਾਰਕੋ ਕੈਂਪ ਵੱਲੋਂ 160 ਨੰਬਰ ਐਫ ਆਈ ਆਰ ਦਰਜ ਕਰਕੇ ਤੁਰੰਤ ਹੀ ਇਸ ਦੀ ਤਫ਼ਤੀਸ਼ ਦੇ ਲਈ ਡਿਸਟ੍ਰਿਕਟ ਪੁਲਿਸ ਵੱਲੋਂ ਐਡੀਸੀਪੀ 2 ਅਤੇ ਕ੍ਰਾਈਮ ਬ੍ਰਾਂਚ ਦੀ ਟੀਮਸ ਦੀ ਇੱਕ ਇੱਕ ਸਪੈਸ਼ਲ ਟੀਮ ਬਣਾ ਕੇ ਇਸ ਤੇ ਰੇਡਸ ਕਰਾਈਆਂ ਗਈਆਂ ਸੋ ਇਹਦੇ ਵਿੱਚ ਅੱਗੇ ਕਰਦੇ ਹੀ ਅਸੀਂ ਤਿੰਨ ਅਕਿਊਜ਼ਡ ਆਇਡੈਂਟੀਫਾਈ ਕੀਤੇ ਸੀ ਜਿਨ੍ਹਾਂ ਦੇ ਨਾਮ ਕਰਨ 쿠ਸ਼ਲ ਅਤੇ ਗਗਨ ਹਨ ਸੋ ਇਹਨਾਂ ਦੇ ਪਿੱਛੇ ਟੈਕਨੀਕਲ ਅਤੇ ਹਿਊਮਨ ਇੰਟਰਨਲ ਕੰਮ ਕਰਦੇ ਹੋਏ ਅੱਜ ਇਹਨਾਂ ਨੂੰ ਅਜਮੇਰ ਜਿਲ੍ਹਾ ਰਾਜਸਥਾਨ ਤੋਂ ਰਿਫਰਤਾ ਕੀਤਾ ਗਿਆ ਹੈ ਤੇ ਇਹਨਾਂ ਨੂੰ ਥੋੜੀ ਦੇਰ ਦੇ ਵਿੱਚ ਹੀ ਅਸੀਂ ਅੱਗੇ ਇਾਂ ਤੇ ਬੰਦੀ ਕਰ ਦੇਵਾਂਗੇ ਇਹਨਾਂ ਤਿੰਨਾਂ ਮੁੰਡਿਆਂ ਦਾ ਪਿਛਲਾ ਪ੍ਰੀਵੀਅਸ ਪਿੰਨਰ ਰਿਕਾਰਡ ਵੀ ਹੈ ਜਿਸ ਦੇ ਵਿੱਚ ਇਹਨਾਂ ਵੱਲੋਂ ਲੜਾਈ ਛੱਡਦੇ ਹੋਏ ਉਹ ਕੰਮ ਵਿੱਚ ਦਜ ਰਿਕਵਰੀ ਕਿ ਨਹੀਂ ਹੋਈ ਬਾਂ ਇਹਨਾਂ ਤਿੰਨਾਂ ਦੋਸ਼ੀਆਂ ਤੋਂ ਜੋ ਰਿਕਵਰੀ ਹੈ ਉਹ ਅਜੇ ਕਰਾਈ ਜਾ ਰਹੀ ਹੈ ਤੇ ਰਿਕਵਰੀ ਜਦੋਂ ਹੀ ਪੂਰੀ ਹੁੰਦੀ ਹੈ ਅਸੀਂ ਤੁਹਾਨੂੰ ਕੁਝ ਮਿੰਟਾਂ ਪਰ ਲੈਣਾ ਹੈ ਇਹ ਅਜੇ ਰਿਕਵਰੀ ਨਾ ਤੋਂ ਕਰਾਈ ਜਾ ਰਹੀ ਹੈ ਜੇ ਅਸੀਂ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਇਹਨਾਂ ਨੂੰ ਲੈ ਕੇ ਆਏ ਜਲਦੀ ਹੋ ਚੁੱਕੇ ਨੇ ਜਲੰਧਰ ਪਹੁੰਚ ਰਹੇ ਹੈ ਵੈਪਨ ਫ੍ਰੀਬ ਹੋਏ ਕਿ ਕਿੰਨੇ ਹੋਏ ਨੇ ਹਾਂ ਇਸ ਦੇ ਵਿੱਚ ਜੋ ਮੌਕੇ ਤੇ ਵੈਪਨ ਯੂਜ਼ ਕੀਤਾ ਗਿਆ ਸੀਗਾ ਉਸ ਵੈਪਨ ਦੀ ਅਜੇ ਅਸੀਂ ਇਹਨਾਂ ਨੇ ਵਸਿਆ ਨਹੀਂ ਜਿਸਨੇ ਬਹੁਤ ਦੇਖਿਆ ਸੀ ਉਹ ਵੀ ਉਸ ਤੇ ਕਿਸੇ ਕੰਮ ਕਰ ਰਿਹਾ ਕਿਉਂਕਿ ਇਸ ਕੇਸ ਨੂੰ ਲੈ ਕੇ ਸ਼ਹਿਰ ਦੇ ਵਿੱਚ ਇੱਕ ਬਹੁਤ ਮਾਹੌਲ ਇਸ ਤਰ੍ਹਾਂ ਦਾ ਬਣ ਰਿਹਾ ਸੀ ਕਿ ਜਿਵੇਂ ਸ਼ਾਇਦ بزنسਮੈਨ ਕਮਿਊਨਿਟੀ ਤੇ ਲੋਕਲ ਲੋਕਲ ਲੋਕਾਂ ਦੇ ਵਿੱਚ ਇਹਗਾ ਕਿ ਇਹ ਸ਼ਾਇਦ ਸੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਇਸ ਲਈ ਇਹਦੇ ਵਿੱਚ ਜਿਹੜੀ ਹੈ ਫਰਸਟ ਸਾਡੀ ਬ੍ਰੇਕਥਰੂ ਹੋਈ ਹੈ ਉਹ ਮੈਂ ਤੁਹਾਡੇ ਇਲਾਕੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਦ ਇਹ ਵਾਰਦਾਤ ਹੋਈ ਉਸ ਤੋਂ ਬਾਅਦ ਵੀ ਸਾਡੀ ਟੀਮਾਂ ਨੇ ਬੜੀ ਸੰਜੀਦਗੀ ਨਾਲ ਤੇ ਇੱਕਦਮ ਟੈਕਨੀਕਲ ਐਵੀਡੈਂਸ ਨੂੰ ਨਾਲ ਲੈਂਦੇ ਹੋਏ ਜਿਵੇਂ ਇਹ ਸਾਡੇ ਦੋਸ਼ੀਆ ਬਾਰੇ ਸਾਨੂੰ ਪਤਾ ਲੱਗਿਆ ਉਸ ਤੋਂ ਅੱਗੇ ਕੰਮ ਕਰਦੇ ਹੋਏ ਤੇ ਅਸੀਂ ਬਾਹਰ ਜ਼ਿਲ੍ਹੇ ਤੋਂ ਰਾਜਸਥਾਨ ਸਟੇਟ ਦੇ ਵਿੱਚੋਂ ਅਜਮੇਰ ਜ਼ਿਲ੍ਹੇ ਤੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆ ਰਹੇ ਹਾਂ ਤੇ ਅੱਗੇ ਇਹਨਾਂ ਦੀ ਹੋਰ ਕਿਸੇ ਕ੍ਰਾਈਮ ਦੇ ਵਿੱਚ ਇਨਵੋਲਵਮੈਂਟ ਜਾਂ ਜੋ ਅੱਗੇ ਰਿਕਵਰੀ ਤੇ ਇੱਥੇ ਇਹਨਾਂ ਨੂੰ ਕਿਸੇ ਨੇ ਠਹਿਰ ਦਿੱਤੀ ਹੋਏ ਜਾਂ ਅਜਮੇਰ ਵਿੱਚ ਕਿਸੇ ਨੇ ਠਹਿਰ ਦਿੱਤੀ ਹੋਏ ਉਸ ਤੇ ਉੱਪਰ ਸਾਡੀ ਕﻔੀਸ਼ ਅਜਮੇਰ ਅਜਮੇਰ ਵਿੱਚ ਅਜਮੇਰ ਪਹੁੰਚੇ ਕਿੱਦਾਂ ਜੀ ਪਹੁੰਚੇ ਕਿੱਦਾਂ ਕਿੱਥੇ ਰਹੇ ਹੈਗੇ

ਇਕਦਮ ਜੋ ਅਸੀਂ ਫਸਟ ਕਾਰਵਾਈ ਕੀਤੀ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜਿਵੇਂ ਹੀ ਇਸਦੇ ਵੀ ਸਾਡੇ ਕੋਲ ਹੋਰ ਇਨਪੁਟਸ ਆਣਗੇ ਇਹਨਾਂ ਦੇ ਕਿਸੇ ਹੋਰ ਕ੍ਰਾਈਮ ਇਨਵੋਲਵਮੈਂਟ ਦੀ ਜਾਂ ਸ਼ਹਿਰ ਦੇ ਵਿੱਚ ਕਿਧਰੇ ਇਹ ਰੁਕੇ ਹੋਣ ਜਾਂ ਸ਼ਹਿਰ ਤੋਂ ਬਾਹਰ ਜਾਂਦੇ ਹੋਏ ਇਹਨਾਂ ਦੇ ਸੰਬੰਧੀ ਕਿਸੇ ਵੀ ਹੋਰ ਦੋਸ਼ੀ ਵੱਲੋਂ ਕਿਸੇ ਵੀ ਹੋਰ ਬੰਦੇ ਵੱਲੋਂ ਇਹਨਾਂ ਨੂੰ ਥੈਰ ਪ੍ਰੋਵਾਈਡ ਕੀਤੀ ਗਈ ਹੋਵੇ ਅਸੀਂ ਉਹਨਾਂ ਨੂੰ ਵੀ ਆਪਣੀ ਤਫ਼ਤੀਸ਼ ਦੇ ਵਿੱਚ ਧਰੂਜ ਕਰਾਂਗੇ। ਮੈਂ ਤੁਹਾਨੂੰ ਦੱਸ ਦਿੰਦਾ ਜਿਹੜਾ ਜਿਹੜੇ ਵਿਜੇ ਡਾਲਰ ਤੇ ਲੁੱਟ ਹੋਈ ਆ 850 ਗ੍ਰਾਮ ਦਾ ਜਿਹੜਾ ਉਹ ਬਿੱਲ ਵਗੈਰਾ ਦੱਸ ਸਕਿਆ ਕਿ 850 ਗ੍ਰਾਮ ਹੀ ਸੀ ਜਿਹੜਾ ਸੋਨਾ ਲੁੱਟਿਆ। ਉਹ ਉਹ ਵੀ ਸਾਡੀ ਤਫ਼ਤੀਸ਼ ਦਾ ਜਿਹ ਹਿੱਸਾ ਹੈ। ਉਹਨਾਂ ਨੇ ਸਾਨੂੰ ਐਫ ਆਈ ਆਰ ਦੀ ਕਾਪੀ ਆਪਾ ਤੁਹਾਨੂੰ ਸ਼ੇਅਰ ਕਰ ਲੈਣੀ ਹੈ। ਉਹਨਾਂ ਨੇ ਸਾਨੂੰ ਇਸ ਦੇ ਵਿੱਚ ਜਿੰਨਾ ਸਮਾਨ ਉਹਨਾਂ ਦਾ ਗਿਆ ਸੀ ਉਹਨਾਂ ਨੇ ਸਮਾਨ ਦੀ ਗਿਣਤੀ ਦੱਸੀ ਹੈ। ਕਿ ਇੰਨੇ ਸੈਟ ਇੰਨੀ ਚੀਜ਼ਾਂ ਫਿਰ ਉਹਦੇ ਦਾਤ ਮਤਲਬ weight ਨਹੀਂ ਦੱਸਿਆ ਉਹਨਾਂ ਨੇ। ਜੋ ਮੁਨਾਦੇ ਕੋਚੇ ਕਿ ਉਹਦੇ ਸਬੰਧ ਵਿੱਚ ਹੈ। ਇਹਨਾਂ ਦੇ ਪਹਿਲੇ ਵੀ ਮਾਰਦੰਤਾ ਦੇ ਵਿੱਚ ਮਾਮਲੇ ਹਨ। ਹਾਂ ਇਹਨਾਂ ਤਿੰਨਾਂ ਦਾ ਜੋ ਸਾਡੇ ਕੋਲ ਹੁਣ ਤੱਕ ਅਸੀਂ ਆਪਣਾ ਪੁਰਾਣਾ ਰਿਕਾਰਡ ਦੇਖਿਆ ਹੈ ਕਿੰਨਾ ਤੇ ਪੁਰਾਣੇ ਲੜਾਈ ਝਗੜੇ ਦੇ ਮੁਕਦਮੇ ਦਰਜ ਹਨ ਤੇ ਹੁਣ ਲੜਾਈ ਝਗੜੇ ਦੇ ਮੁਕਦਮੇ 2011, 15, 17, 2021 ਦਰਜ ਦੇ ਦਰਜ ਹਨ। ਸੋ ਹੁਣ ਪਿਛਲੇ ਰੀਸੈਂਟ ਫਾਸਟ ਦੇ ਵਿੱਚ ਉਹ ਕਿਸੇ ਤਰ੍ਹਾਂ ਦੀ ਅਪਰਾਧਿਕ ਗਤੀਵਿਧੀਆਂ ਵਿੱਚ ਸੀ ਜਾਂ ਨਹੀਂ ਉਹਨਾਂ ਦੀ ਕੁਝ ਵੀ ਉਸ ਤੋਂ ਬਾਅਦ ਮੈਨੂੰ ਉਮੀਦ ਹੈ ਕਿ ਉਹ ਫਲਾਸੇਗਾ। ਜਦੋਂ ਤੁਸੀਂ ਠੀਕ ਪੁੱਛਿਆ ਕਿ ਇਹਨਾਂ ਨੇ ਵੈਪਨ ਜੜਾ ਸੀਗਾ ਉਹੋ ਗੱਤਨ ਦੀ ਰਿਕਵਰੀ ਤੇ ਗੱਤਨ ਕਿੱਥੋਂ ਲਿਆ ਸੀ ਉਹਨਾਂ ਸਭ ਤੇ ਸਾਡੀ ਤਫਤੀਸ਼ ਅਜੇ ਚੱਲ ਰਹੀ ਹੈ ਮੈਮ ਵੈਪਨ ਇਲੀਗਲ ਸੀ ਕਿ ਲੀਗਲ ਸੀ ਇਹ ਵੀ ਨਹੀਂ ਹਜੇ ਪਤਾ ਲੱਗਿਆ ਜੀ ਜਿਹੜੇ ਬੈਕ ਤੇ ਹੋਰ ਬੰਦੇ ਇਨਵੋਲ ਸੀਗੇ ਇਸ ਕੰਟ ਉਹ ਆਪਣੀ ਤਫਤੀਸ਼ ਜਾਣਕਾਰੀ ਮਿਲਿਆ ਕਿ ਹੈ ਨਾ ਕਿਚਨ ਮੈਂ ਕਿਸ ਤਰ੍ਹਾਂ ਇਨਫੋ ਮਿਲਿਆ ਉੱਥੇ ਤਾਂ ਕੋਲ ਪਹੁੰਚੀ ਹੈ ਕੋਈ ਅਦਰੂ ਜੀ ਇਨਫੋਰਮੇਸ਼ਨ ਨਹੀਂ ਮੈਡਮ ਇਹ ਚੀਜ਼ ਬੋਲ ਰਿਹਾ ਕਿ ਇਹ ਤੁਸੀਂ ਠੀਕ ਹੈ ਦੱਸੋ ਕਿ ਅਮ ਲੁੱਟ ਦਾ ਮਾਸਟਰਮਾਈਂਡ ਕੌਣ ਸੀ ਇਹਨਾਂ ਦੇ ਵਿੱਚੋਂ ਇਹਨਾਂ ਦੇ ਵਿੱਚ ਸਮੱਸਿਆ ਨਹੀਂ ਉਹਨਾਂ ਦੀ ਪੁੱਛ ਕਿਸ ਕਿ ਮੈਂ ਪਲਾਨਿੰਗ ਕਿੰਨੇ ਕੀਤੀ ਅਦੀ ਦੇਖੋ ਚਲੋ ਆਫ ਕਰ ਦਿਓ ਠੀਕ ਹੈ ਕੱਢੋ ਕੰਮ ਹੈ ਨਾ ਤੁਹਾਨੂੰ ਇੱਕ ਐਕਚੁਅਲੀ ਗੱਲ ਕਹਿਣੀ ਸੀ ਤਾਂ ਮੈਂ ਰੁਗੀ ਸੀ ਇੱਕ ਮਿੰਟ ਇੱਕ ਮਿੰਟ ਬੈਠੋ